SriAnandpurSahib ਨੂੰ ਜ਼ਿਲ੍ਹਾ ਬਣਾਉਣ ਤੇ ਸਰਕਾਰ ਦਾ ਵੱਡਾ ਦਾਅਵਾ ਵੇਖਣ ਨੂੰ ਮਿਲਿਆ। PTC News ਦੇ ਉੱਤੇ ਬੋਲੇ ਸਪੀਕਰ ਜੈ ਕਿਸ਼ਨ ਰੋੜੀ, ਕਿਹਾ ਕਿ ਅਜਿਹਾ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ, ਕਿਸੇ ਵੀ ਸਰਕਾਰੀ ਅਧਿਕਾਰੀ ਦੇ ਵੱਲੋਂ ਨਹੀਂ ਦਿੱਤਾ ਗਿਆ ਕੋਈ ਅਜਿਹਾ ਬਿਆਨ। ਜੇ ਭਵਿੱਖ ਦੇ ਵਿੱਚ ਲੋੜ ਪਈ ਤਾਂ ਲੋਕਾਂ ਦੀ ਸਲਾਹ ਦੇ ਨਾਲ ਕਦਮ ਚੁੱਕਾਂਗੇ। ਗੜ੍ਹ ਸ਼ੰਕਰ ਦੇ ਵਕੀਲਾਂ ਦੇ ਵੱਲੋਂ ਜ਼ਿਲ੍ਹਾ ਬਣਾਉਣ ਨੂੰ ਲੈ ਕੇ ਲਗਾਤਾਰ ਕੀਤਾ ਜਾ ਰਿਹਾ ਵਿਰੋਧ। ਪੰਜਾਬ ਸਰਕਾਰ ਦੇ ਵੱਲੋਂ ਸ਼ਹੀਦੀ ਦਿਹਾੜਾ ਜਿੱਥੇ ਮਨਾਇਆ ਜਾ ਰਿਹਾ ਹੈ, ਉੱਥੇ ਹੀ ਸ੍ਰੀ ਅਨੰਦਪੁਰ ਸਾਹਿਬ ਨੂੰ ਵੱਖਰਾ ਜ਼ਿਲ੍ਹਾ ਬਣਾਉਣ ਨੂੰ ਲੈ ਕੇ ਇੱਥੇ ਨਾਰਾਜ਼ਗੀ ਵੇਖਣ ਨੂੰ ਮਿਲ ਰਹੀ ਹੈ। ਤਾਂ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਦੀ ਪ੍ਰਤੀਕਿਰਿਆ, ਕਹਿੰਦੇ ਕਿ ਅਜਿਹਾ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਕਿਸੇ ਵੀ ਸਰਕਾਰੀ ਅਧਿਕਾਰੀ ਦੇ ਵੱਲੋਂ ਅਜਿਹਾ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ ਗਿਆ। ਤਾਂ ਅਜਿਹੇ ਦੇ ਵਿੱਚ ਇਹ ਪ੍ਰਤੀਕਿਰਿਆ PTC News ਦੇ ਉੱਤੇ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਜੇ ਭਵਿੱਖ ਦੇ ਵਿੱਚ ਲੋੜ ਪਈ ਤਾਂ ਲੋਕਾਂ ਦੀ ਸਲਾਹ ਦੇ ਨਾਲ ਹੀ ਇਹ ਕਦਮ ਚੁੱਕਿਆ ਜਾਏਗਾ।
ਇੱਕ ਵੱਡਾ ਵਿਵਾਦ ਜਿਸ ਨੂੰ ਲੈ ਕੇ ਵਕੀਲ ਭਾਈਚਾਰਾ ਲਗਾਤਾਰ ਰੋਸ ਮਾਰਚ ਕਰਦਾ ਦਿਖਾਈ ਦੇ ਰਿਹਾ ਹੈ, ਉਹ ਚਾਹੇ ਹਲਕਾ ਹੁਸ਼ਿਆਰਪੁਰ ਦੀ ਗੱਲ ਹੋਵੇ, ਉਹ ਚਾਹੇ ਹਲਕਾ ਗੜ੍ਹਸ਼ੰਕਰ ਦੀ ਗੱਲ ਹੋਵੇ, ਲਗਾਤਾਰ ਰੋਸ ਮਾਰਚ ਕਰਦਾ ਵਕੀਲ ਭਾਈਚਾਰਾ, ਆਮ ਲੋਕ ਅਤੇ ਹਰ ਪਾਸੇ ਇੱਕ ਹੀ ਚਰਚਾ ਹੋ ਰਹੀ ਹੈ ਕਿ SriAnandpurSahib ਜਿਹੜਾ ਜ਼ਿਲ੍ਹਾ ਬਣਨ ਜਾ ਰਿਹਾ ਹੈ, ਉਸ ਦੇ ਵਿੱਚ ਹਲਕਾ ਗੜ੍ਹਸ਼ੰਕਰ ਨੂੰ ਮਿਲਾਇਆ ਜਾਏਗਾ ਤਾਂ ਉਸ ਨੂੰ ਜ਼ਿਲ੍ਹਾ ਬਣਾਇਆ ਜਾਏਗਾ। ਇੱਕ ਨਾਮ ਲਗਾਤਾਰ ਇਸ ਸਾਰੇ ਵਿਵਾਦ ਦੇ ਵਿੱਚ ਚਰਚਾ ਦਾ ਵਿਸ਼ਾ ਬਣਾਇਆ ਹੋਇਆ ਸੀ, ਉਹ ਨਾਮ ਸੀਗਾ ਹਲਕਾ ਗੜ੍ਹਸ਼ੰਕਰ ਦੇ ਵਿਧਾਇਕ ਜੈ ਕਿਸ਼ਨ ਰੋੜੀ, ਜਿਹੜੇ ਕਿ ਡਿਪਟੀ ਸਪੀਕਰ ਨੇ ਇਸ ਵੇਲੇ ਪੰਜਾਬ ਸਰਕਾਰ ਦੇ ਵਿੱਚ, ਔਰ ਉਹਨਾਂ ਨਾਲ ਗੱਲ ਕਰਾਂਗੇ। ਪਹਿਲਾਂ ਤਾਂ PTC News ਤੇ ਸਰ welcome ਹੈ ਜੀ ਤੁਹਾਡਾ।
Thank you, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਇੱਕ ਕੁਐਸਚਨ ਸਾਫ਼, ਕੀ SriAnandpurSahib ਜ਼ਿਲ੍ਹਾ ਬਣਨ ਜਾ ਰਿਹਾ ਹੈ?
ਹਾਲੇ ਤੱਕ ਸਰਕਾਰ ਦੀ ਇਹੋ ਜਿਹੀ ਕੋਈ ਤਜਵੀਜ਼ ਨਹੀਂ ਹੈ।
ਜੀ ਰੋੜੀ ਸਾਹਿਬ, ਪਰ ਬਿਲਕੁਲ ਤੁਸੀਂ ਬਿਲਕੁਲ ਸਹੀ ਗੱਲ ਕਹੀ, ਪਰ ਪਰ ਫਿਰ ਵੀ ਇੰਨਾ ਇੰਨਾ ਸੰਘਰਸ਼, ਇੰਨੇ ਸੋਸ਼ਲ ਮੀਡੀਆ ਤੇ ਕਦੀ ਤੁਸੀਂ ਲਾਈਵ ਹੋ ਰਹੇ ਹੋ, ਕਦੀ ਵਿਰੋਧੀ ਧਿਰਾਂ ਆਰੋਪ ਲਗਾ ਰਹੀਆਂ ਨੇ ਰੋੜੀ ਸਾਹਿਬ ਸੋਚ ਨਹੀਂ ਰਹੇ, ਫਿਰ ਇਹ ਮੁੱਦਾ ਕੀ ਹੈ ਸਰ?
ਸਰ, ਜਿਹੜਾ ਮੁੱਦਾ ਹੈ ਹੀ ਨਹੀਂ, ਜਿਹਦੀ ਕੋਈ ਗੱਲ ਹੀ ਨਹੀਂ ਹੈ। ਕੋਈ ਤੁਹਾਡੇ ਕੋਲ ਲੈਟਰ ਹੈ ਕਿਸੇ ਸਾਡੇ ਨੁਮਾਇੰਦੇ ਦਾ, ਸੀਐਮ ਸਾਹਿਬ ਤੋਂ ਲੈ ਕੇ ਕਿਸੇ ਸਰਪੰਚ ਤੱਕ, ਚੀਫ ਸੈਕਟਰੀ ਤੋਂ ਲੈ ਕੇ ਕਿਸੇ ਛੋਟੇ ਤੋਂ ਛੋਟੇ ਅਫਸਰ ਦਾ, ਕਿਸੇ ਦਾ ਕੋਈ ਤੁਹਾਨੂੰ ਲਿਖਤੀ ਕੋਈ ਨੋਟੀਫਿਕੇਸ਼ਨ ਹੈ?
ਜੀ, ਜੀ।
ਕਿਸੇ ਨੇ ਕੋਈ ਬਿਆਨ ਦਿੱਤਾ ਜਾਂ ਕੋਈ ਸਰਕਾਰ ਦੀ ਕੋਈ ਇੱਦਾਂ ਦੀ ਅੱਜ ਤੱਕ ਕੋਈ ਗੱਲ ਬਾਹਰ ਆਈ ਹੈ ਕਿ ਜ਼ਿਲ੍ਹਾ ਬਣ ਜਾ ਰਿਹਾ? ਜਾਂ ਫਿਰ ਗੜ੍ਹਸ਼ੰਕਰ ਜ਼ਿਲ੍ਹੇ ਜਿਹੜਾ, ਜੇਕਰ ਉਹ ਕਹਿੰਦੇ ਜੇ ਪ੍ਰਸਤਾਵਿਤ ਜ਼ਿਲ੍ਹਾ ਜਿਹੜਾ, ਮੈਂ ਤਾਂ ਪਹਿਲੀ ਵਾਰ ਸੁਣਿਆ ਕਿ ਕਿਹੜੇ ਏਜੰਡੇ ਉਹਨਾਂ ਦੇ।
ਜੀ, ਜੀ।
ਜਦੋਂ ਸਾਡ ਸਰਬ ਪਾਰਟੀ ਮੀਟਿੰਗ ਦੇ ਵਿੱਚ ਗੱਲ ਕਲੀਅਰ ਕਰਤੀ, ਉਸ ਤੋਂ ਬਾਅਦ ਗੜ੍ਹਸ਼ੰਕਰ, ਮਾਲਪੁਰ, ਵੱਖ-ਵੱਖ ਜਗ੍ਹਾ ਗੱਲ ਕਲੀਅਰ ਕਰਤੀ ਵੀ ਗੜ੍ਹਸ਼ੰਕਰ ਜ਼ਿਲ੍ਹਾ ਜਿਹੜਾ, ਗੜ੍ਹਸ਼ੰਕਰ ਹਲਕਾ ਜਿਹੜਾ ਆ, ਇਹ ਜੇਕਰ ਕੱਲ੍ਹ ਨੂੰ ਇਨ ਫਿਊਚਰ ਦੀ ਗੱਲ ਕਰਦੇ ਆ, ਚੌਵੀ ਤਰੀਕ ਦੀ ਗੱਲ ਨਹੀਂ ਕਰਦਾ ਇਨ ਫਿਊਚਰ ਜੇਕਰ ਅਨੰਦਪੁਰ ਸਾਹਿਬ ਜ਼ਿਲ੍ਹਾ ਕੱਲ੍ਹ ਨੂੰ ਬਣਾਉਂਦੇ ਆ ਤਾਂ ਗੜ੍ਹਸ਼ੰਕਰ ਦੇ ਲੋਕ ਕੀ ਉੱਥੇ ਜਾਣਾ ਚਾਹੁੰਦੇ ਕਿ ਨਹੀਂ ਜਾਣਾ ਚਾਹੁੰਦੇ, ਇਹ ਗੜ੍ਹਸ਼ੰਕਰ ਦੇ ਲੋਕਾਂ ਦੀ ਰਾਏ ਲੈ ਕੇ ਗੱਲ ਕਰਾਂਗੇ।
ਜੀ, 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 ਜੀ,
ਹਲੇ ਜਿਹੜੀ ਗੱਲ ਹੀ ਕੋਈ ਨਹੀਂ ਹੈ, ਬਿਨਾਂ ਪਾਣੀ ਤੋਂ ਮੱਝ ਖੋਲ੍ਹਣ ਵਾਲੀ ਗੱਲ ਹੈ।
ਯਾਨੀ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਲਗਾਤਾਰ ਰੋਸ ਮਾਰਚ ਹੋ ਰਹੇ ਹੁਸ਼ਿਆਰਪੁਰ ਦੀਆਂ ਸੜਕਾਂ ਤੇ, ਲਗਾਤਾਰ ਨਾਅਰੇਬਾਜ਼ੀ ਹੋ ਰਹੀ, ਪੰਜਾਬ ਸਰਕਾਰ ਮੁਰਦਾਬਾਦ, ਬਾਰ ਐਸੋਸੀਏਸ਼ਨ ਕਹਿ ਰਹੀ ਹੈ ਸਾਡੀ ਪੰਜਾਬ ਸਰਕਾਰ ਗੱਲ ਸੁਣੇ ਸਾਡੇ, ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ, ਇਹ ਸਾਰੇ ਵਿਅਰਥ ਹੈ?
ਗੱਲ ਉਹਨਾਂ ਦੀ ਬਿਲਕੁਲ ਸੁਣੀ ਹੈ, ਮੇਰੇ ਕੋਲ ਆਏ ਵੀ ਸੀਗੇ, ਬਹੁਤ ਸਤਿਕਾਰਯੋਗ ਸਾਥੀ ਨੇ, ਸਾਰਿਆਂ ਨੂੰ ਕਲੀਅਰ ਗੱਲ ਕੀਤੀ ਸੀ ਕਿ ਸਰਕਾਰ ਦੀ ਇਹੋ ਜਿਹੀ ਕੋਈ ਤਜਵੀਜ਼ ਨਹੀਂ ਹੈ।
ਜੀ।
ਜਦੋਂ ਅਸੀਂ ਇੱਕ ਵਾਰ ਨਹੀਂ ਕਈ ਵਾਰ ਗੱਲ ਕਲੀਅਰ ਕਰ ਚੁੱਕੇ ਹਾਂ ਕਿ ਇਸ ਤਰ੍ਹਾਂ ਦਾ ਕੋਈ ਏਜੰਡਾ ਹੀ ਨਹੀਂ ਹੈ, ਫਿਰ ਹੁਣ ਅੱਧਾ ਉਹਨੂੰ ਕਿਸ ਤਰ੍ਹਾਂ ਹੋਰ ਵਿਸ਼ਵਾਸ ਦਵਾਇਆ ਜਾ ਸਕਦਾ?
ਇਹ ਸਨ ਰੌਲੀ ਸਾਹਿਬ, ਜਿਹੜੇ ਕਿ ਅੱਜ ਬੜੇ ਜਿਹੜੇ ਅਜਿਹੇ ਮੁੱਦੇ ਸਨ ਜਿਹੜੇ ਕਿ ਲਗਾਤਾਰ ਚਰਚਾ ਦਾ ਵਿਸ਼ੇ ਬਣੇ ਹੋਏ ਸਨ, ਉਹ ਚਾਹੇ Sri AnandpurSahib ਨੂੰ ਜਿਹੜਾ ਹੈ ਜ਼ਿਲ੍ਹਾ ਬਣਾਉਣ ਦੀ ਗੱਲ ਹੋਵੇ, ਉਹ ਚਾਹੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਾਲੋਂ ਗੜ੍ਹਸ਼ੰਕਰ ਨੂੰ ਅੱਡ ਕਰਨ ਦੀ ਗੱਲ ਹੋਵੇ, ਅਹਿਮ ਮੁੱਦਿਆਂ ਦੇ ਉੱਤੇ ਗੱਲ ਕੀਤੀ ਹੈ ਜਿਸ ਦੇ ਉੱਤੇ ਸਪਸ਼ਟ ਜਵਾਬ ਲਏ ਹਨ ਅਤੇ ਸਿੱਧੇ ਤੌਰ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹਾਲੇ ਤੱਕ ਅਜਿਹੀ ਕੋਈ ਤਜਵੀਜ਼ ਨਹੀਂ ਹੈ ਕਿ Sri AnandpurSahib ਨੂੰ ਜਦੋਂ ਜ਼ਿਲ੍ਹਾ ਬਣਾਇਆ ਜਾਵੇਗਾ ਤਾਂ ਹਲਕਾ ਗੜ੍ਹਸ਼ੰਕਰ ਨੂੰ ਉਹਦੇ ਨਾਲ ਜੋੜਿਆ ਜਾਵੇਗਾ। ਜੇਕਰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਅਜਿਹਾ ਪ੍ਰਪੋਜ਼ਲ ਆ ਜਾਂਦਾ ਹੈ ਤਾਂ ਪਹਿਲਾਂ ਪਿੰਡਾਂ ਦੇ ਵਿੱਚ ਜਾ ਕੇ ਆਮ ਲੋਕਾਂ, ਆਮ ਜਨਤਾ ਨੂੰ ਪੁੱਛਿਆ ਜਾਏਗਾ, ਫਿਰ ਹੀ ਇਸ ਤੇ ਕੋਈ ਫੈਸਲਾ ਲਿਆ ਜਾਏਗਾ। ਕੈਮਰਾ ਪਰਸਨ ਜੱਸੀ ਨਾਲ ਯੋਗੇਸ਼ ਕੁਮਾਰ, PTC News, Hoshiarpur.